ਹੋ ਗਈ ਹੈ, ਫਿਰ ਉਹ ਵਧਾਈ ਮੰਗਣ ਵੀ ਆਉਣਗੇ, ਤੁਹਾਡਾ ਤਾਂ ਖਰਚਾ ਹੋ ਜੂਗਾ।
ਬਹੁਤ ਖਰਚਾ ਹੋਊਗਾ ਭਾਈ।
ਮਾਂ, ਤੈਨੂੰ ਕੋਈ ਹੋਰ ਗੱਲ ਨਹੀਂ ਆਉਂਦੀ ਹੈਗੀ।
ਉਹਦਾ ਦਿਮਾਗ ਘੁੰਮੀ ਜਾਂਦਾ, ਮੈਂ ਬਥੇਰਾ ਹੋਰ ਪਾਸੇ ਦਿਮਾਗ ਲੈ ਕੇ ਉਧਰ ਹੀ ਜਾਂਦਾ।
ਅਹੀ ਜੀ ਉੱਜੜੀ ਖੱਡ 'ਚ ਪਾਣੀ ਪਾਣੀ ਆ, ਬਸ ਜੋ ਲਿਕੜਨਾ ਕੁਛ ਨਹੀਂ ਹੈਗਾ।
ਹੋਰ ਕਣਕ ਵੀ ਆਈ ਪਈ ਆ ਹੁਣ ਤਾਂ।
ਅੰਬੋ ਜੀ, ਮੰਨੋ ਨਾ ਮੰਨੋ, ਆਪਣੀ ਕਣਕ ਨਾ ਸਾਰੀ 5-7 ਦਿਨਾਂ 'ਚ ਮੈਨੂੰ ਲੱਗਦਾ ਵੱਢ ਜੂ।
ਭੋਲੇ, ਉਹ ਆਪਣੀ ਸਮਾਧ ਤੇ ਮੱਥਾ ਕੌਣ ਟੇਕਣ ਲੱਗ ਰਿਹਾ ਵੇ? ਫੁਲਕਾਰੀ ਜੀ ਵਾਲੀ ਆ।
ਆਹੋ, ਕੱਖਾਂ ਵਾਲੀ ਹੋਣੀ ਕੋਈ, ਕੱਖ ਵੱਢਣ
ਕੱਖਾਂ ਵਾਲੀ ਫੁਲਕਾਰੀ ਤੇ ਮੇਰੀਆਂ ਅੱਖਾਂ ਪੁੱਟ ਰਹੀਆਂ ਨੇ, ਫੁਲਕਾਰੀ ਵਾਲੀ ਆ, ਲਾਲ ਫੁਲਕਾਰੀ ਲਈ ਫਿਰਦੀ ਆ ਕੋਈ। ਕਿਹੜਾ ਨਹੀਂ ਕੋਈ ਆਪਣੀ ਆਪਣੇ ਖੇਤ 'ਚ।
ਕਿੱਦਾਂ ਊਈਂ ਤੇ ਨਹੀਂ ਸ਼ੌਂਕ ਜਾਗ ਗਿਆ, ਕਿਤੇ ਅਗਲੀ ਫੁਲਕਾਰੀ ਲੈ ਕੇ ਅੱਜ ਆਈ ਹੋਵੇ।
ਇਹ ਹਾਂ ਮਾਨ, ਮੇਰੇ ਬਾਪ ਦੀ ਪੱਗ ਐ। ਆਹ ਦੇਖੋ, ਮੇਰਾ ਬਾਪ ਆ ਰਿਹਾ, ਉਹ ਤਾਂ ਕਿਸੇ ਨੂੰ ਲੈ ਕੇ।
ਕਿਹਨੂੰ ਲੈ ਕੇ ਆਇਆ? ਉਸੇ ਨੂੰ ਲੈ ਕੇ
ਖੜ ਜਾ, ਮੈਂ ਦੇਖਦਾ ਇਹ।
ਐਂ ਕਰ ਚਾਚਾ, ਆਪਦੀ ਗੌਰ ਕਰ ਲੈ, ਕਿਤੇ ਇੱਕ ਨਦੀ ਹੋਰ ਲੈ ਆਵੇ ਅੰਬੋ।
ਨਾ ਮਾਂ, ਹੈਗਾ ਤਾਂ ਮੇਰਾ ਬਾਪ ਐ, ਫੁਲਕਾਰੀ ਵਾਲੀ ਕੌਣ ਐ?
ਤੇ ਉਹੀ ਬੰਨੋ ਹੋਣੀ, ਹੋਰ ਤਾਂ ਕਿਹੜੀ ਲਿਆਇਆ ਹੋਣਾ, ਹੋਰ ਧਰੀਆਂ।
ਉਹ ਹੁਣ ਫੁਲਕਾਰੀ ਲਊਗੀ, ਹੈਂ?
ਹਾਂ। ਅੰਬੋ ਜੀ, ਉਹਦਾ ਕਿੰਨਾ ਚਿਰ ਹੋ ਗਿਆ ਵਿਆਹ ਨੂੰ, ਹੁਣ ਫੁਲਕਾਰੀ ਥੋੜੀ ਲਊਗੀ ਛੋਟੀ ਅੰਬੋ।
ਜੱਗੇ।
ਇਹ ਨਹੀਂ ਹਟਦਾ ਹੈਗਾ।
ਜੱਗੇ, ਦੋ ਘੁੱਟਾਂ ਚਾਹ ਦੀਆਂ ਫੇਰ ਭਰ ਲਈਂ, ਦੇਖ ਕੇ ਪਰ ਕੋਲੇ ਜਾ ਕੇ।
ਜਾਂ ਮਾੜਾ ਜਿਹਾ ਲਵੇ ਜਾ ਕੇ।
ਦੇਖ ਕੇ ਆ, ਨਿਗਾਹ ਥਾਈਂ ਕੱਢ ਗਿਆ ਫਿਰ ਕਿਹਨੂੰ ਲਈ ਫਿਰਦਾ, ਦੇਖ ਕੇ ਤਾਂ।
ਫਿਰ ਜੇ ਮੈਨੂੰ ਕਹਤਾ ਵੀ ਤੂੰ ਕਿਉਂ ਆਂਡੇ ਲੈਣ ਆਇਆ ਭਾਈ?
ਲੈ ਮੇਰੇ ਯਾਰ, ਕਹਿੰਦੇ ਮੈਂ ਉਰੇ ਸਰੋਂ ਵੱਢਦੇ ਆ ਅਸੀਂ।
ਚੱਲ ਮੈਂ ਜਾ ਕੇ ਆਉਣਾ।
ਜਾ ਕੇ ਆ ਜੱਗੇ।
ਓਏ ਪੰਗਾ ਸਦਕਿਆ ਜਾਣ ਨੂੰ ਵੇ ਇਹਦਾ, ਮੈਂ ਕੀ ਇਹਨੂੰ ਰੋਵਾਂ ਇਹਨੂੰ ਕੰਜਰ ਨੂੰ ਬੈਠ ਕੇ, ਕੀ ਕਰਾਂ ਭੋਲੇ ਦਾ ਮੈਂ, ਕਿੱਧਰ ਕੱਢਾਂ ਇਹਨੂੰ ਮੈਂ?
ਲੈ। ਹੋਰ ਕੋਈ ਗੱਲ ਨਹੀਂ ਹੋਈ, ਮੈਂ ਕਰਾਂ, ਮੈਂ ਕਰਾਂ, ਸਾਰਾ ਦਿਨ ਇਹੀ ਰੰਡੀ ਰੋਣਾ, ਸਾਰਾ ਦਿਨ ਇਹੀ ਰੰਡੀ ਰੋਣਾ।
ਇਹ ਵੀ ਨਹੀਂ ਗਿਆ, ਇਹ ਵੀ ਰਾਹ 'ਚ ਹੀ ਮੁੜਿਆ ਆ।
ਅੰਬੋ ਜੀ, ਮੇਰੇ ਕੋਈ ਮੋਤੀਆ ਨਹੀਂ ਫਿਰਿਆ ਹੋਇਆ, ਮੇਰੀ ਨਿਗਾਹ ਬਹੁਤ ਤੇਜ਼ ਆ। ਮੈਂ ਲਵੇ ਜਾ ਕੇ, ਕੀਲੇ ਜਾ ਕੇ ਨਿਗਾਹ ਮਾਰ ਕੇ ਆਇਆ, ਆਪਣੇ ਵਾਲਾ ਬਾਬਾ ਹੀ ਆ।
ਆਪਣੇ ਵਾਲਾ ਬਾਬਾ।
ਛੋਟੀ ਅੰਬੋ ਲਈ ਫਿਰਦਾ, ਫੁਲਕਾਰੀ ਦੇ ਰੱਖੀ ਉੱਤੇ, ਉਹ ਤਾਂ ਮੋਲ ਵਰਗੀ ਲੱਗਦੀ ਆ।
ਦੇਖ।
ਹਾਂ।
ਮੋਰਨੀ ਨੂੰ ਵੀ ਲੈ ਕੇ ਆਇਆ ਹੁਣ। ਇਹ ਕਾਹਦਾ ਮੱਥਾ ਟੇਕਣਾ ਹੈ? ਵਿਆਹ ਤਾਂ ਕਿੱਦਣ ਦਾ ਹੋਇਆ ਯਾਰ?
ਤੇ ਦੇਖ ਕੇ ਹੀ ਆਪਾਂ ਅੱਜ।
ਮੇਰੀ ਲੜਾਈ ਹੋ ਜੂ ਭੋਲੇ ਤੇ, ਲੜਾਈ ਹੋ ਜੂ ਬੇ, ਵੱਡ ਵਡੇਰਿਆਂ ਤੇ ਲੜਾਈ ਨਹੀਂ ਕਰਿਆ ਕਰ, ਤੇ ਉਰਾਂ ਮਰੂਗਾ, ਆਊਗਾ, ਤੂੰ ਉਰਾਂ ਬੁਲਾ ਲਈ।
ਫਿਰ ਸਿਖਰ ਦੁਪਹਿਰੇ ਹੁਣ ਕਾਹਦਾ ਮੱਥਾ ਟੇਕਣ ਆਏ? ਦੇਖ ਤਾਂ ਕਿਤੇ ਊਈਂ ਨਾ ਉੱਥੇ ਕੋਈ ਟੂਣਾ ਟਾਣਾ ਕਰਤੇ।
ਉਹ ਤੇ ਸਮਾਧ ਤੇ ਨਹੀਂ ਕਰ ਸਕਦਾ।
ਚਾਚਾ, ਕੋਈ ਵਿਆਹ ਵੇਲੇ ਵਾਲੀ ਕੋਈ ਪੁਰਾਣੀ ਸੁੱਖ ਇੱਕ ਅੱਧੀ ਰਹਿ ਗਈ ਹੁੰਦੀ ਆ, ਉਹ ਅੱਜ ਚੰਦ ਚਾੜਨ ਆਇਆ ਹੋਣਾ।
ਉਹ ਤਾਂ ਇਹਦੇ ਤਾਏ ਦੀ, ਉਹਦੀ ਸੜੇ ਦੀ ਆ।
ਸਮਾਧ ਆ?
ਹਾਂ, ਇਹਦੇ ਤਾਏ ਦੀ ਆ, ਇਹਦੇ ਬਾਪ ਤਾਏ ਦੀ ਆ, ਵੱਡੇ ਦੀ, ਸੜਾ ਤਿੱਕੇ ਨਾ ਚੁੱਪੜਾ।
ਦੇਖ ਲੈ ਭਗਵਾਨੇ, ਫਸਲ ਦੇਖ ਲੈ ਆਪਣੀ ਕਿੰਨੀ ਵਧੀਆ।
ਹੋਰ ਵੱਢਣ ਵਾਲੀ ਹੋ ਗਈ, ਸੁਨਹਿਰੀ ਮਾਰਨ ਲੱਗ ਗਈ ਹੁਣ ਤਾਂ।
ਹੁਣ ਤਾਂ ਹਫ਼ਤਾ ਨਹੀਂ ਲੰਘਦਾ, ਵਾਢੀ ਤਿਆਰ ਹੈ।
ਹੋਰ।
ਹਾਂ। ਲੱਗ ਗਿਆ ਤੇਰਾ ਜੀ?
ਜੀ ਲੱਗਿਆ ਹੋਇਆ ਹੈਗਾ ਮੇਰਾ।
ਹਾਂ, ਠੀਕ ਹੈ। ਚੱਲੀਏ ਹੁਣ ਆਪਾਂ।
ਮੈਂ ਤੁਹਾਨੂੰ ਇੱਕ ਗੱਲ ਉਹ ਪੁੱਛਣੀ ਚਾਹੁੰਦਾ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਤੀਵੀਂ ਹਨਾ ਸਾਰਾ ਕੁਝ ਜਰ ਲੈਂਦੀ ਐ, ਇੱਕ ਸੌਕਣ ਨਹੀਂ ਜਰ ਲੈਂਦੀ। ਇਹ ਉਹੀ ਚੀਜ਼ ਆ ਗਈ ਹਨਾ ਵੀ ਕਲਯੁਗ ਦਾ ਜ਼ਮਾਨਾ, ਦੋਏ ਸੌਕਣਾਂ ਇਕੱਠੀਆਂ ਬਹਿ ਕੇ ਰੋਟੀ ਖਾਣ ਲੱਗ ਰਹੀਆਂ ਨੇ।
ਉਹ ਵੀ ਚਟਣੀ ਨਾਲ।
ਚਟਣੀ ਨਾਲ। ਚਟਣੀ ਦਾ ਫਿਰ ਜਦੋਂ ਬੁੜ੍ਹਾ ਆਦਮੀ ਕੋਈ ਵਿਆਹ ਕਰਾਵੇ, ਫਿਰ ਚਟਣੀ ਨਾਲੇ ਰੋਟੀ ਖਾਓਗੇ, ਮਟਰ ਪਨੀਰ ਕਿੱਥੋਂ ਭਾਲਦੇ ਹੋ?
ਸਾਡਾ ਸ਼ੋਕਣਾ ਇੰਨਾ ਪਿਆਰ।
ਬਾਈ, ਮੈਨੂੰ ਵੀ ਪਾ ਦੇ।
ਆ ਲਓ।
ਇਹ ਬਾਪੂ ਨੇ ਕੀ ਘੋਲ ਕੇ ਪਿਆਇਆ ਵੀ ਦੋਏ ਸੌਕਣਾ ਦਾ ਇੰਨਾ ਪਿਆਰ ਹੈ ਤੁਹਾਡਾ? ਹੈ ਬਾਪੂ?
ਹਾਂ।
ਕੀ ਘੋਲ ਕੇ ਪਿਆਇਆ?
ਆ ਦੇਖ ਲੈ, ਹੁਣ ਤੇਰੇ ਸਾਹਮਣੇ ਹੀ ਆ, ਮੈਂ ਚਾਹ ਪਾਣੀ ਸਾਰਾ ਕੁਝ ਆਪ ਫੜਾਉਣਾ ਇਹਨਾਂ ਦੋਨਾਂ ਨੂੰ। ਆ ਤੇਰੇ ਸਾਹਮਣੇ ਹੀ ਹੈ, ਆ ਦੇਖ ਹੁਣ ਚਾਹ।
ਕਾਦਰ ਉਹੀ ਚੀਜ਼ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ, ਆਪੇ ਸਹੀ ਨੇ।
ਬਸ ਠੀਕ ਹੈ।
ਜੇ ਕੰਮ ਕਰਨਾ ਪੈ ਜੇ, ਇਹ ਆਪੇ ਨਾਲ ਲੜਨਾ ਆਪਸ ਵਿੱਚ।
ਕਿੰਨਾ ਹੀ ਚਿਰ ਫੜਾ ਗਿਆ।
ਹਾਂ, ਕਿੰਨਾ ਕੁ ਚਿਰ।